ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਜਿਹੜੇ ਪਾਰਟੀ ਦੇ ਪ੍ਰੈਜ਼ੀਡੈਂਟ ਔਰ ਸਾਡੇ ਜਿਹੜਾ ਇੱਕ ਮਿਨਿਸਟਰਸ ਦਾ ਗਰੁੱਪ ਬਣਾਇਆ, ਉਹਨਾਂ ਦੇ ਇੰਚਾਰਜ ਔਰ ਸਾਡੇ ਨੈਸ਼ਨਲ ਕਨਵੀਨਰ ਨੇ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਨਸ਼ਾ ਤਸਕਰ ਹੈ, ਉਹ ਜਾਂ ਤਾਂ ਆਪਣਾ ਕਾਰੋਬਾਰ ਬਦਲ ਲੈਣ ਤੇ ਜਾਂ ਉਹ ਪੰਜਾਬ ਛੱਡ ਦੇਣ। ਤੇ ਦੂਜਾ ਜਿਹੜਾ ਹੈਗਾ, ਉਹ ਸੁਨੇਹਾ ਜਿਹੜਾ ਮੈਂ ਦੇਣਾ ਚਾਹੁੰਦਾ, ਉਹ ਮੈਂ ਦੇਣਾ ਚਾਹੁੰਦਾ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਸਾਡਾ ਜਿਹੜਾ ਯੂਥ ਹੈ, ਉਹ ਗੁੰਮਰਾਹ ਹੋ ਕੇ ਗਲਤ ਰਸਤੇ ਤੇ ਪੈ ਕੇ ਨਸ਼ਿਆਂ ਦੇ ਵਿੱਚ ਚਲਾ ਗਿਆ ਹੈਗਾ, ਉਹਨਾਂ ਵਾਸਤੇ ਸਾਡੇ ਕੋਲੇ ਕੀ ਸਹੂਲਤਾਂ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ 529 ਇਹੋ ਜਿਹੇ ਸਾਡੇ, ਜਿਹਨੂੰ ਅਸੀਂ ਓਟ ਸੈਂਟਰ ਕਹਿੰਦੇ ਹਾਂ, ਜਿੱਥੇ ਅਸੀਂ ਜਿਹੜਾ ਹੈਗਾ ਆਊਟਡੋਰ ਓਪੀਅਮ ਅਸਿਸਟਡ ਜਿਹੜੀ ਹੈਗੀ ਆ, ਉਹਦੀ ਟਰੀਟਮੈਂਟ ਕਰਦੇ ਹਾਂ, ਜਿੱਥੋਂ ਉਹਨਾਂ ਨੂੰ ਦਵਾਈ ਮਿਲਦੀ ਹੈ। ਕਿਸੇ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਪੁਲਿਸ ਦੀ ਸਖਤੀ ਹੁੰਦੀ ਹੈ, ਫਿਰ ਕੀ ਹੁੰਦਾ ਕਿ ਜਿਹੜੀ ਦਵਾਈ ਮਿਲਣੀ ਬੰਦ ਹੋ ਜਾਂਦੀ ਹੈ ਤੇ ਉਹ ਜਿਹੜੇ ਹੈਗੇ ਆ ਕੋਈ ਨਾ ਕੋਈ ਹੋਰ ਦਵਾਈ ਦਾ, ਜਿਵੇਂ ਤੁਸੀਂ ਘੋੜਿਆਂ ਵਾਲੇ ਕੈਪਸੂਲ ਦੀ ਗੱਲ ਕਰਦੇ ਹੋ, ਪ੍ਰੀਗਾਬਲਿਨ ਜਾਂ ਕੋਈ ਹੋਰ ਦਵਾਈ ਕਰਦੇ ਆ, ਜਾਂ ਉਹ ਟੀਕੇ ਵਗੈਰਾ ਲਾਉਂਦੇ ਆ। ਇਹੋ ਜਿਹਾ ਕੁਛ ਨਹੀਂ ਕਰਨਾ। ਸਾਡੇ ਕੋਲੇ ਪੂਰਾ ਬੰਦੋਬਸਤ ਹੈ ਸਾਰੇ ਪੰਜਾਬ 'ਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹਾ ਹਸਪਤਾਲ ਦੇ ਵਿੱਚ, ਸਾਰੇ ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਹੈ, ਜਿੰਨੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਹੈ, ਉਹਨਾਂ ਸਾਰਿਆਂ ਦੇ ਵਿੱਚ ਦਵਾਈ ਮਿਲਦੀ ਹੈ। ਔਰ ਅਸੀਂ ਦਵਾਈ ਵੀ ਦਿੰਦੇ ਹਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜਾ ਹੈਗਾ ਰੀਹੈਬਿਲਿਟੇਸ਼ਨ 'ਚ ਵੀ ਲੈ ਕੇ ਜਾਂਦੇ ਹਾਂ, ਉਹਨਾਂ ਦੀ ਸਕਿੱਲ ਡਿਵੈਲਪਮੈਂਟ ਵੀ ਕਰਾਂਗੇ। ਸਾਡੇ ਕੋਲੇ ਪੂਰਾ ਬੰਦੋਬਸਤ ਹੈ। ਤੇ ਮੈਂ ਅਪੀਲ ਕਰਨਾ ਚਾਹੁੰਦਾ ਮਾਪਿਆਂ ਨੂੰ, ਖਾਸ ਤੌਰ ਤੇ ਮੇਰੀਆਂ ਭੈਣਾਂ ਨੂੰ, ਕਿ ਜਿਹੜੇ ਤੁਹਾਡੇ ਬੱਚੇ ਜਿਹੜੇ ਹੈਗੇ ਆ, ਉਹ ਕਿਸੇ ਨਾ ਕਿਸੇ ਗੱਲ ਕਰਕੇ ਗੁੰਮਰਾਹ ਹੋ ਗਏ ਆ, ਉਹਨਾਂ ਨੂੰ ਸਾਡੇ ਕੋਲ ਲੈ ਕੇ ਆਓ। ਜਿਹੜੇ ਤਾਂ ਤਸਕਰ ਆ, ਉਹ ਜੇਲ੍ਹਾਂ ਜਾਣਗੇ ਔਰ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਹਸਪਤਾਲ 'ਚ ਜਾਣਾ ਚਾਹੀਦਾ। ਅਸੀਂ ਦਵਾਈ ਵੀ ਦਿਆਂਗੇ, ਉਹਨਾਂ ਦਾ ਇਲਾਜ ਵੀ ਕਰਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਸ਼ੁਰੂ ਵੀ ਕਰਾਵਾਂਗੇ ਅਸੀਂ। ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਬਣਾਇਆ ਨਾਲ ਅਸੀਂ।
ਇਸੇ ਤਰ੍ਹਾਂ ਪਟਿਆਲੇ ਦੇ ਵਿੱਚ 250, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ, ਬਾਕੀ ਹਰ ਜ਼ਿਲ੍ਹੇ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਵਾਂਗੇ ਔਰ ਇੰਡਸਟਰੀ ਦੇ ਨਾਲ ਲਿੰਕੇਜ ਕਰਕੇ ਉਹਨਾਂ ਨੂੰ ਨੌਕਰੀਆਂ ਵੀ ਦਵਾਵਾਂਗੇ। ਸੋ ਇਹ ਜਿਹੜੇ ਵੀ ਚਾਹੇ ਉਹ ਬਾਹਰੋਂ ਆਏ ਆ, ਪਰੇਸ਼ਾਨ ਆ, ਸਾਰਿਆਂ ਨੂੰ ਬੇਨਤੀ ਕਰਦਾ ਔਰ ਖਾਸ ਕਰਕੇ ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੇ ਬਹੁਤ ਸਾਵਧਾਨ ਰਹਿਣਾ। ਮੈਂ ਦੇਖ ਰਿਹਾ ਕਿ ਕਦੇ ਜਿਹੜਾ ਹੈਗਾ ਵੈਪਿੰਗ ਦੀ ਗੱਲ ਹੁੰਦੀ ਹੈ, ਕਦੇ ਆ ਸਟ੍ਰਾਬੇਰੀ ਦੀ ਗੱਲ ਹੁੰਦੀ ਆ, ਜਿਹੜੇ ਕਿ ਨਸ਼ੇ ਦੀ ਉਹਨਾਂ ਨੂੰ ਫ੍ਰੀ ਵੰਡਦੇ ਆ ਪਹਿਲਾਂ, ਜਿਹੜੇ ਜਿਹੜੇ ਮਾੜੇ ਬੰਦੇ ਹੁੰਦੇ ਆ ਨਾ ਜੀ, ਫ੍ਰੀ ਵੰਡਦੇ ਆ ਗੋਲੀਆਂ, ਚਾਕਲੇਟ ਫਲੇਵਰਡ, ਦੂਜਾ ਫਲੇਵਰਡ, ਸਟ੍ਰਾਬੇਰੀ ਦੇ ਨਾਂ ਦੇ ਉੱਤੇ ਸਾਰੀਆਂ ਨਸ਼ੇ ਵਾਲੀਆਂ ਚੀਜ਼ਾਂ ਹੈਗੀਆਂ, ਇਸ ਤੋਂ ਬਚ ਕੇ ਰਹਿਣਾ। ਔਰ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਜਿਹੜੇ ਨਸ਼ਾ ਛੁਡਾਊ ਕੇਂਦਰ ਹੈ, ਇਹਦੇ ਵਿੱਚ ਅਸੀਂ ਉਹਨਾਂ ਦੇ ਵਾਸਤੇ ਸਪੈਸ਼ਲ ਜਿਹੜਾ ਹੈਗਾ ਰੀਹੈਬਿਲਿਟੇਸ਼ਨ ਸੈਂਟਰ ਹੈ, ਇਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਉਹਨਾਂ ਨੇ ਜੇ ਉਹਨਾਂ ਨੇ ਯੋਗਾ ਕਰਨਾ ਉਹਦੀ ਸੁਵਿਧਾ ਹੈਗੀ ਆ, ਜਿਮ ਵਰਤਣਾ ਜਿਮ ਦੀ ਸੁਵਿਧਾ ਹੈਗੀ ਆ, ਕੋਈ ਗੇਮ ਖੇਡਣੀ ਆ ਉਹਦੀ ਸੁਵਿਧਾ ਹੈਗੀ ਆ, ਤੇ ਇਸ ਤੋਂ ਸਿਵਾਏ ਜਿਹੜਾ ਕੰਮ ਸਿੱਖਣ ਦੀ ਸੁਵਿਧਾ ਹੈਗੀ ਆ। ਸਾਰੀਆਂ ਸੁਵਿਧਾਵਾਂ ਪੰਜਾਬ ਸਰਕਾਰ ਦੇ ਰਹੀ ਹੈ ਤਾਂ ਕਿ ਜਿਹੜੀ ਆਪਣੀ ਜਵਾਨੀ ਆ ਉਹਨੂੰ ਲੀਹ ਤੇ ਲੈ ਕੇ ਆਈਏ।
ਡਾਕਟਰ ਸਾਹਿਬ, ਜਿਹੜੇ ਮਰੀਜ਼ ਦਵਾਈ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਦਵਾਈ ਜਿਹੜੀ ਬਲੈਕ 'ਚ ਮਿਲਦੀ ਹੈਗੀ ਹੈ, ਤੇ ਉਹਨਾਂ ਲਈ ਕੀ ਕਰੋਗੇ ਜੀ?
ਨਹੀਂ, ਉਹ ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਦਵਾਈ ਸਰਕਾਰੀ ਹਸਪਤਾਲਾਂ 'ਚ ਫ੍ਰੀ ਫ੍ਰੀ ਮਿਲਦੀ ਹੈ, ਉਹ ਬਲੈਕ 'ਚ ਕਿਉਂ ਲੈਣੀ ਹੈ ਤੁਸੀਂ?
ਬਲੈਕ 'ਚ ਮਿਲ
ਤੁਸੀਂ ਗਲਤ ਦਵਾਈ ਕਿਉਂ ਲੈਣੀ ਹੈ? ਮੈਂ ਕਹਿ ਰਿਹਾ ਵੀ ਕੋਈ ਕੰਮ ਨਾ ਕਰੋ, ਇਹਨਾਂ ਤੋਂ ਦੂਰ ਰਹੋ। ਬਲੈਕ ਦੀ ਕੀ ਲੋੜ ਹੈ ਤੁਹਾਨੂੰ ਜਦੋਂ ਸਰਕਾਰ ਉਹਨਾਂ ਖਿਲਾਫ ਬਿਲਕੁਲ, ਉਹਨਾਂ ਦੇ ਖਿਲਾਫ ਤਾਂ ਇਹੋ ਜਿਹੀ ਕਾਰਵਾਈ ਹੋਊਗੀ ਕਿ ਜ਼ਮਾਨਾ ਦੇਖੇਗਾ ਹੁਣ ਉਹਨਾਂ ਦੇ ਖਿਲਾਫ ਤਾਂ।
ਜਿਹੜੇ ਵੇਚਦੇ ਉਹਨਾਂ ਖਿਲਾਫ ਵੀ ਕਾਰਵਾਈ ਹੋਏਗੀ ਜੀ? ਫੈਕਟਰੀ ਏਰੀਆ ਤੋਂ ਵੀਡੀਓ ਵਾਇਰਲ ਹੋਈ ਸੀ ਜੀ।
ਹਾਂ, ਜਿਹੜੀ ਵੀਡੀਓ ਹੋਈ ਸੀ ਉਹਦੇ ਖਿਲਾਫ ਕਾਰਵਾਈ ਵੀ ਹੋ ਗਈ ਹੈ ਜੀ, ਕਾਰਵਾਈ ਵੀ ਹੋ ਗਈ।
ਡਾਕਟਰ ਸਾਹਿਬ, ਇੱਕ ਜਿਹੜੇ ਕਾਉਂਸਲਿੰਗ ਵਾਸਤੇ ਜਿਹੜੇ ਛੱਡ ਕੇ ਜਾ ਚੁੱਕੇ ਨੇਗੇ ਨਸ਼ਾ, ਉਹਨਾਂ ਨੂੰ ਕਾਉਂਸਲਿੰਗ ਵਾਸਤੇ ਜਿਹੜੀਆਂ ਤੁਸੀਂ ਲਿਸਟਾਂ ਮੰਗਾਈਆਂ ਨੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦੇਖੋ, ਅਸੀਂ ਉਹਦੇ 'ਚ ਦੋ ਤਿੰਨ ਚੀਜ਼ਾਂ ਹੈਗੀਆਂ। ਜਿਹੜੇ ਬੰਦੇ ਨੇ ਨਸ਼ਾ ਛੱਡਤਾ ਉਹ ਰੀਹੈਬਿਲਿਟੇਸ਼ਨ 'ਚ ਜਾਂਦਾ, ਫਿਰ ਉਹ ਸਕਿੱਲ ਡਿਵੈਲਪਮੈਂਟ 'ਚ ਜਾਂਦਾ, ਫਿਰ ਉਹ ਜਿਹੜਾ ਕੋਈ ਇੰਪਲੋਇਮੈਂਟ ਜਨਰੇਸ਼ਨ ਸਕੀਮ ਹੈ ਉਹਦਾ ਕੋਈ ਨਾ ਕੋਈ ਕੰਮ ਸ਼ੁਰੂ ਕਰਾਇਆ ਜਾਂਦਾ। ਕਈ ਵਾਰੀ ਕੀ ਹੁੰਦਾ ਕਿ ਬੱਚਾ ਨਸ਼ਾ ਛੱਡ ਕੇ ਚਲਾ ਗਿਆ, ਉਹ ਪਿੰਡ 'ਚ ਗਿਆ, ਆਪਣੇ ਮੁਹੱਲੇ 'ਚ ਗਿਆ, ਉੱਥੇ ਮਾਹੌਲ ਉਹੀ ਆ, ਉਹ ਦੁਬਾਰਾ ਨਸ਼ਾ ਲੈਣ ਲੱਗ ਜਾਂਦਾ। ਉਹ ਦੁਬਾਰਾ ਨਸ਼ੇ ਵੱਲ ਨਾ ਜਾਣ, ਇਸ ਕਰਕੇ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਬੁਲਾਇਆ ਹੈਗਾ ਔਰ ਉਹਨਾਂ ਨੂੰ ਪੀਅਰ ਐਜੂਕੇਟਰ ਕਹਿੰਦੇ ਆ ਵੀ ਉਹਨਾਂ ਨੂੰ ਜਿਹੜੇ ਹੈਗੇ, ਜਿਹੜੇ ਬੰਦੇ ਨੇ ਖੁਦ ਨਸ਼ਾ ਛੱਡਤਾ ਉਹਨੂੰ ਅਸੀਂ ਹੀਰੋ ਬਣਾ ਕੇ ਉਹਨਾਂ ਨੂੰ ਅਸੀਂ ਆਪਣੇ ਵਿੱਚ ਵੀ ਇੱਧਰ ਵੀ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਮੋਟੀਵੇਟਰ ਬਣਨ, ਰਾਦਰ ਦੈਨ ਕਿ ਉਹ ਆਪ ਜਾ ਕੇ ਦੁਬਾਰਾ ਨਸ਼ਾ ਕਰਨ ਲੱਗ ਜਾਣ, ਉਹ ਦੂਜਿਆਂ ਨੂੰ ਨਸ਼ਾ ਛੁਡਾਉਣ ਦੇ ਵਿੱਚ ਯੋਗਦਾਨ ਪਾਉਣ। ਇੱਥੇ ਮੈਂ ਦੇਖਿਆ ਬਹੁਤ ਸਾਰੇ ਮਰੀਜ਼ ਸਾਡੇ ਕੋਲ ਹਰਿਆਣੇ ਤੋਂ ਆ ਰਹੇ ਆ, ਹਰਿਆਣੇ ਤੋਂ ਜ਼ਿਆਦਾ ਆ ਰਹੇ ਆ ਹੁਣ ਸਾਡੇ ਕੋਲ। ਅਤੇ ਜਿਹੜਾ ਨਸ਼ੇ ਦੀ ਵੀ ਮੈਨੂੰ ਜਿੰਨਾ ਕੁ ਜਿੱਥੇ ਤੱਕ ਮੇਰੀ ਨੌਲੇਜ ਆ, ਉਹ ਜਿਹੜਾ ਖੈਰ ਪੰਜਾਬ ਦੇ ਵਿੱਚ ਤਾਂ ਹੁੰਦਾ ਨਹੀਂ ਨਸ਼ਾ, ਇਹ ਉਹ ਆਉਂਦਾ ਤਾਂ ਬਾਹਰੋਂ ਹੀ ਹੈ ਸਾਰਾ, ਚਾਹੇ ਉਹ ਪਾਕਿਸਤਾਨ ਤੋਂ ਆਉਂਦਾ ਜਾਂ ਨੇਬਰਿੰਗ ਸਟੇਟਸ ਤੋਂ ਆਉਂਦਾ। ਉਹਦੇ ਉੱਤੇ ਵੀ ਜਿਹੜੀ ਪੰਜਾਬ ਸਰਕਾਰ ਹੈ, ਉਹ ਜਿਹੜੀ ਪੰਜਾਬ ਪੁਲਿਸ ਹੈ, ਉਹ ਉਚੇਚੇ ਤੌਰ ਦੇ ਉੱਤੇ ਧਿਆਨ ਦੇ ਰਹੇ ਆ ਔਰ ਉਹ ਸਾਰੇ ਫੜੇ ਜਾਣਗੇ ਜੀ।
ਸਰ, ਇੱਕ ਮੈਡੀਕਲ
ਪੰਜਾਬ
ਬਿਲਕੁਲ ਜੀ, ਅਸੀਂ ਤਹੱਈਆ ਕਰ ਲਿਆ ਵੀ ਅਸੀਂ ਜਿੰਨੀ ਦੇਰ ਪੰਜਾਬ 'ਚੋਂ ਨਸ਼ੇ ਖਤਮ ਨਹੀਂ ਹੋ ਜਾਂਦੇ ਉਨੀ ਦੇਰ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤਾਂ ਸਾਰੇ ਪੰਜਾਬ 'ਚ ਜਾਊਂਗਾ, ਮੇਰਾ ਜਿਹੜਾ ਸਿਹਤ ਵਾਲਾ ਪੱਖ ਹੈ, ਬਾਕੀ ਸਾਡੇ ਜਿਹੜੇ ਚਾਰੋਂ ਮੈਂਬਰ ਹੈ ਉਹਨਾਂ ਨੇ ਅੱਜ ਜ਼ਿਲ੍ਹੇ ਵੀ ਵੰਡ ਦਿੱਤੇ ਗਏ, ਉਹਨਾਂ ਨੂੰ 6-6 ਜ਼ਿਲ੍ਹੇ ਸਾਰਿਆਂ ਨੂੰ ਦੇ ਦਿੱਤੇ ਗਏ ਆ। ਅਤੇ ਉਹ 6 ਜ਼ਿਲ੍ਹਿਆਂ ਦੇ ਵਿੱਚ ਜਾ ਕੇ ਮੀਟਿੰਗ ਕਰਕੇ ਇਸ ਤੋਂ ਅਗਲੀ ਜਿਹੜੀ ਸਾਡੀ ਫੇਜ਼ ਹੈ, ਅਸੀਂ ਸਰਪੰਚਸ ਦੇ ਨਾਲ, ਜਿਹੜੇ ਕਮਿਊਨਿਟੀ ਲੀਡਰਸ ਹੈਗੇ ਉਹਨਾਂ ਦੇ ਨਾਲ, NGOs ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਇੱਕ ਜਿਹੜੀ ਇਹਨੂੰ ਇੱਕ ਲੋਕਾਂ ਦੀ ਲਹਿਰ ਬਣਾਵਾਂਗੇ। ਇਹਨੂੰ ਜਦੋਂ ਲੋਕ ਲਹਿਰ ਬਣ ਗਈ ਤਾਂ ਫਿਰ ਇਹ ਜਿਹੜੀ ਪ੍ਰੋਬਲਮ ਹੈ ਇਹ ਤੁਸੀਂ ਜਿੱਦਾਂ ਆਈ ਸੀ ਇੱਦਾਂ ਹੀ ਵਾਪਸ ਜਾਊਗੀ।
ਅੱਜ ਨਸ਼ਾ ਮੁਕਤੀ ਕੇਂਦਰ ਰਜਿੰਦਰਾ ਹਸਪਤਾਲ ਪਟਿਆਲਾ।
ਸਰ, ਸਿੰਥੈਟਿਕ ਨਸ਼ਾ ਜਿਹੜਾ
ਇਹਦੇ 'ਚ ਨਾ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਜੀ, ਉਹਦੇ ਵਾਸਤੇ ਜਿਹੜਾ ਹੈਲਥ ਡਿਪਾਰਟਮੈਂਟ ਹੈ ਉਹ ਕਾਰਵਾਈ ਕਰੇਗਾ।
ਜਿਹੜੀ ਤੁਸੀਂ ਮੈਡੀਕਲ ਨਸ਼ੇ ਦੀ ਗੱਲ ਕੀਤੀ ਹੈ, ਇੱਕ ਜਿਸ ਤਰ੍ਹਾਂ ਕੋਈ ਸਪੋਜ਼ ਨੀਂਦ ਵਾਲੀ ਗੋਲੀ ਆ ਜਾਂ ਕੋਈ ਪੈਰੀਫਰਲ ਨਿਊਰੋਪੈਥੀ ਵਾਸਤੇ, ਸ਼ੂਗਰ ਦੇ ਮਰੀਜ਼ਾਂ ਵਾਸਤੇ ਅਸੀਂ ਜਿਹੜੀ ਪ੍ਰੀਗਾਬਾਲਿਨ ਹੈ, ਇਹ ਅਸੀਂ ਯੂਜ਼ ਕਰਦੇ ਹਾਂ। ਉਹਦਾ ਕਿਤੇ ਥੋੜ੍ਹਾ ਮੋਟਾ ਮਿਸਯੂਜ਼ ਹੋ ਜਾਂਦਾ, ਉਹਨੂੰ ਅਸੀਂ ਚੈੱਕ ਕਰਾਂਗੇ। ਉਹਦੇ ਵਾਸਤੇ ਅਸੀਂ ਨੋਰਮਸ ਬਣਾਏ ਆ, ਨਵੇਂ ਰੂਲਸ ਬਣਾਏ ਆ, ਇੱਕ ਨਵੀਂ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ। ਉਹ ਵੱਡੀ ਸਮੱਸਿਆ ਨਹੀਂ ਹੈ। ਵੱਡੀ ਸਮੱਸਿਆ ਕੀ ਹੈ? ਜਿਹੜੇ ਚਿੱਟੇ ਵਾਲੇ ਆ, ਜਿਹੜੇ ਟੀਕੇ ਲਾਉਂਦੇ ਆ, ਓਵਰਡੋਜ਼ ਦੇ ਨਾਲ ਮੌਤ ਹੁੰਦੀ ਹੈ। ਔਰ ਉਹ ਜਿਹੜੇ ਇੱਕ ਗੱਲ ਹੋਰ ਵੀ ਹੈ, ਜਿਹੜੇ ਤੁਸੀਂ ਮੈਡੀਕਲ ਨਸ਼ਿਆਂ ਦੀ ਗੱਲ ਕੀਤੀ ਆ ਜਾਂ ਜਿਹੜੇ ਕੋਈ ਮੈਂ ਕਹੂੰਗਾ ਅਫੀਮ ਭੁੱਕੀ ਵਾਲੇ ਵੀ, ਉਹਨਾਂ ਤੁਹਾਨੂੰ ਕ੍ਰਿਮੀਨਲ ਬਹੁਤ ਘੱਟ ਮਿਲਣਗੇ। ਜਿਹੜੇ ਚਿੱਟੇ ਵਾਲੇ ਆ, ਕ੍ਰਿਮੀਨਲ ਜਿਹੜੇ ਕ੍ਰਾਈਮ ਨਾਲ ਸੰਬੰਧ ਆ, ਉਹ ਇਹਨਾਂ ਦਾ। ਸੋ ਸਭ ਤੋਂ ਵੱਡੀ ਸਮੱਸਿਆ ਸਾਡੀ ਜਿਹੜੀ ਹੈਗੀ ਆ, ਉਹ ਸਾਡੀ ਜਿਹੜੀ ਪ੍ਰਾਇਰਟੀ ਆ ਵੀ ਜਿਹੜੇ ਜਿੰਨੇ ਵੀ ਬੱਚੇ ਟੀਕਾ ਲਾਉਂਦੇ ਆ, ਜਿਹੜੇ ਜਿਨ੍ਹਾਂ ਨੂੰ ਚਿੱਟਾ ਕਹਿੰਦੇ ਆ ਆਪਾਂ, ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਪਿੰਡਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਉਹਨਾਂ ਨੂੰ ਪਹਿਲਾਂ ਲੈ ਕੇ ਆਓ। ਪਹਿਲਾਂ ਟੀਕੇ ਲਾਣੇ ਬੰਦ ਕਰੀਏ, ਮੌਤਾਂ ਬੰਦ ਹੋਣ ਤੇ ਹੌਲੀ ਹੌਲੀ ਉਹਨਾਂ ਨੂੰ ਆਪਾਂ ਜਿਹੜੀਆਂ ਗੋਲੀਆਂ ਦੇ ਕੇ, ਗੋਲੀਆਂ ਤੋਂ ਛੁਡਾ ਕੇ, ਗੋਲੀਆਂ ਬੰਦ ਕਰਕੇ ਹੌਲੀ ਹੌਲੀ ਉਹਨਾਂ ਨੂੰ ਰੀਹੈਬਿਲਿਟ।
ਸਰ, ਟੀਕੇ ਲਾਉਣ ਵਾਸਤੇ ਸਰਿੰਜਾਂ ਜਿਹੜੀ ਕੈਮਿਸਟ ਦੀ ਦੁਕਾਨਾਂ ਤੋਂ ਜਾ ਰਹੇ, ਉਹਨਾਂ ਉੱਪਰ ਕੋਈ ਕਾਰਵਾਈ ਹੋਏਗੀ ਜੀ?
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਨਾ ਮੇਰੀ ਗੱਲ ਨੂੰ ਇਹਨੂੰ ਮਿਸ ਇੰਟਰਪ੍ਰੈਟ ਨਾ ਕਰਿਓ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਉਹ ਕਹਿੰਦੇ ਆ ਵੀ ਤੁਸੀਂ ਜੇ ਟੀਕੇ ਲਾਣੇ ਆ ਨਾ ਜੀ, ਉਹ ਇੱਕ ਉਹਨਾਂ ਨੇ ਗਰੁੱਪ ਬਣਾਏ ਕਿ ਪਹਿਲਾਂ ਤੁਸੀਂ ਟੀਕਾ ਸਾਤੋਂ ਲੈ ਲਓ। ਉਹਦਾ ਕਾਰਨ ਕੀ ਆ? ਜਦੋਂ ਸਰਿੰਜਾਂ ਦੀ ਸ਼ੇਅਰਿੰਗ ਹੁੰਦੀ ਆ ਨਾ ਜੀ, ਉਹਦੇ ਨਾਲ HIV, hepatitis B, hepatitis C ਵਰਗੀਆਂ ਜਾਨਲੇਵਾ ਬਿਮਾਰੀਆਂ ਹੁੰਦੀਆਂ। ਸੋ ਇਹ ਜਿਹੜੀ ਕੋਈ ਵੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ ਜੀ, ਉਹ ਕੋਈ ਕੋਅਰਸਿਵ ਐਕਸ਼ਨ ਨਹੀਂ ਹੈ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਹਸਪਤਾਲਾਂ 'ਚ ਆਓ, ਸਾਡੇ ਕੋਲ ਇਹੋ ਜਿਹੀ ਦਵਾਈ ਹੈ, ਟੀਕੇ ਦੀ ਲੋੜ ਨਹੀਂ ਪੈਂਦੀ, ਉਹ ਨੱਕ 'ਚ ਪਾਉਣ ਵਾਲੇ ਡਰੋਪਸ ਹੁੰਦੇ ਆ, ਅਸੀਂ ਉਹ ਵੀ ਸ਼ੁਰੂ ਕਰ ਰਹੇ ਹਾਂ ਜੀ।
ਸਰ।
ਉਹ ਉਨਾ ਹੀ ਅਸਰ ਹੋਏਗਾ ਉਹਦਾ। ਅਸੀਂ ਸਾਰਾ ਕੁਝ ਮੈਨੇਜ ਕਰ ਲਾਂਗੇ। ਜਿਹੜੀ ਓਵਰਡੋਜ਼ ਡੈਥ ਹੈ, ਇਹਦੇ ਵਾਸਤੇ ਦੇਖੋ, ਸਾਡਾ ਇੱਕ ਡਾਕਟਰੀ ਦੇ ਨਾਤੇ ਜਿਹੜਾ ਹੈਗਾ, ਜਿਹੜੀ ਤੁਹਾਡੀ ਇੱਕ ਕਣਕ ਦੇ ਵਿੱਚ ਗੋਲੀ ਰੱਖਦੇ, ਉਹਨੂੰ ਸੈਲਫੋਸ ਕਹਿੰਦੇ ਸੀ, ਉਹਦਾ ਕੋਈ ਇਲਾਜ ਨਹੀਂ, ਐਂਟੀਡੋਟ ਨਹੀਂ ਹੈ। ਇਹਦਾ ਐਂਟੀਡੋਟ ਹੈਗਾ, ਅਸੀਂ ਐਂਟੀਡੋਟ ਵੀ ਅਵੇਲੇਬਲ ਕਰਾਇਆ, ਪਿੰਡਾਂ 'ਚ ਅਵੇਲੇਬਲ ਹੈ, ਮੁਹੱਲਾ ਕਲੀਨਿਕ 'ਚ ਹੈ। ਬਾਈ ਚਾਂਸ ਕਿਸੇ ਨੂੰ ਪਤਾ ਲੱਗੇ ਕਿ ਬੱਚੇ ਨੇ ਟੀਕਾ ਲਾ ਲਿਆ ਗਲਤੀ ਦੇ ਨਾਲ, ਤਾਂ ਇਮੀਡੀਏਟਲੀ ਸਾਡੇ ਸਰਕਾਰੀ ਹਸਪਤਾਲ 'ਚ ਜਾਓ, ਸਾਡੇ ਕੋਲੇ ਦਵਾਈ ਹੈਗੀ, ਅਸੀਂ ਉਹਦੀ ਜਾਨ ਬਚਾ ਸਕਦੇ ਹਾਂ। ਮੌਤਾਂ ਨਹੀਂ ਹੋਣੀਆਂ ਚਾਹੀਦੀਆਂ, ਮੌਤਾਂ ਬੰਦ ਹੋਣੀਆਂ ਚਾਹੀਦੀਆਂ।
ਸਰ, ਸਾਈਕੈਟ੍ਰਿਸਟ ਚਾਹੀਦੇ ਹੁੰਦੇ ਆ, 529 ਤੁਸੀਂ ਹੋਰ ਕਲੀਨਿਕ ਦੱਸੇ ਨੇ।
ਹਾਂਜੀ
ਸਾਈਕੈਟ੍ਰਿਸਟ ਆਪਣੇ ਸ਼ਹਿਰ ਹੈਲਥ ਡਿਪਾਰਟਮੈਂਟ ਦੇ ਵੀ ਦੋ ਨੇ, ਇੱਕ NHM ਦੇ ਅੰਡਰ, ਇੱਕ 30 35 ਨੇ, ਓਟ ਕਲੀਨਿਕਸ 529 ਨੇ, ਜੇਲ੍ਹ 'ਚ ਚੱਲ ਰਹੇ ਨੇ, ਓਵਰਬਰਡਨ ਨੇ, ਉਹਨਾਂ ਉਹ ਵੀ ਤਾਂ ਇੱਕ ਰੋਲ ਪਲੇ ਕਰਦੇ।
ਜੀ। ਹਾਂ, ਇਹ ਤੁਹਾਡਾ ਅੱਛਾ ਸਵਾਲ ਹੈ। ਇਹਦੇ ਵਾਸਤੇ ਅਸੀਂ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਖਜ਼ਾਨਾ ਮੰਤਰੀ ਨੇ, ਨੈਸ਼ਨਲ ਕਨਵੀਨਰ ਨੇ ਕਿਹਾ, ਇਹਦੇ ਵਾਸਤੇ ਅਸੀਂ ਬੰਦੋਬਸਤ ਕਰ ਰਹੇ ਹਾਂ। ਜਿਹੜੇ ਪ੍ਰਾਈਵੇਟ ਡਾਕਟਰ ਹੈ, ਅਸੀਂ ਉਹਨਾਂ ਨੂੰ ਇੰਪੈਨਲ ਕਰ ਰਹੇ ਹਾਂ ਇਹਦੇ ਵਾਸਤੇ।
ਸਾਈਕੈਟ੍ਰਿਸਟ ਓਨਲੀ?
ਨਹੀਂ, ਸਾਈਕੈਟ੍ਰਿਸਟ ਵੀ ਕਰਾਂਗੇ, ਜਿਹੜੇ ਕਾਉਂਸਲਰਸ ਹੈ ਉਹਨਾਂ ਨੂੰ ਵੀ ਹਾਇਰ ਕਰਾਂਗੇ, ਕੁਛ ਉਹਨਾਂ ਨੂੰ ਵੀ ਕਰਾਂਗੇ। ਸਟਾਫ ਅਸੀਂ ਪੂਰਾ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ। ਸਾਈਕੈਟ੍ਰਿਸਟ ਵੀ ਹਾਇਰ ਕਰਾਂਗੇ, ਕਿਉਂਕਿ ਜਿਹੜੀ ਤੁਸੀਂ ਸ਼ਾਰਟੇਜ ਸਾਈਕੈਟ੍ਰਿਸਟ ਦੀ ਹੈ ਨਾ ਆਪਣੇ ਕੋਲ, ਸਾਈਕੈਟ੍ਰਿਸਟ ਨੂੰ ਅਸੀਂ ਇੰਪੈਨਲ ਕਰਕੇ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜੇ ਸਾਡੇ ਸੈਂਟਰ ਹੈਗਾ ਉੱਥੇ ਜਾ ਕੇ ਉਹ ਗਰੁੱਪ ਕਾਉਂਸਲਿੰਗ ਕਰ ਸਕਦੇ ਆ, ਮਰੀਜ਼ਾਂ ਦਾ ਚੈੱਕਅਪ ਕਰਨਗੇ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨਗੇ। ਸਾਈਕੈਟ੍ਰਿਸਟ ਅਸੀਂ ਇੰਪੈਨਲ ਕਰਾਂਗੇ ਉਹਨੂੰ। ਜਿਹੜੀ
ਕਰੰਟਲੀ ਕਿੰਨੇ ਪੰਜਾਬ ਕੋਲ ਆਪਣੇ ਹੈਲਥ ਡਿਪਾਰਟਮੈਂਟ ਅੰਡਰ
ਪ੍ਰੈਜ਼ੈਂਟਲੀ ਜਿਹੜੇ ਹੈਗੇ ਤਕਰੀਬਨ 60 ਦੇ ਕਰੀਬ ਹੈ ਜਿਹੜੇ ਹੈਗੇ।
ਹੈਗੇ ਨੇ ਆਪਣੇ ਕੋਲ?
ਹਾਂ, ਆਲਰੇਡੀ ਹੈਗੇ 60 ਦੇ ਕਰੀਬ।
ਠੀਕ ਹੈ।
ਦੇਖੋ, ਇਹਦੇ 'ਚ ਨਾ ਜਿਹੜਾ ਜ਼ਿਆਦਾ ਰੋਲ ਹੁੰਦਾ ਉਹ ਕਾਉਂਸਲਰਸ ਦਾ ਰੋਲ ਹੁੰਦਾ, ਇਹਦੇ 'ਚ ਜਿਹੜਾ ਜ਼ਿਆਦਾ ਰੋਲ ਹੈ ਉਹ ਕੰਪੈਸ਼ਨ ਦਾ ਰੋਲ ਹੈ। ਮੀਡੀਆ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਮੇਨ ਇਸ਼ੂ ਹੈ ਨਾ ਜੀ, ਉਹ ਇਸ ਵੇਲੇ ਹੈਗਾ ਜਿਹੜੀਆਂ ਹਾਰਡ ਡਰੱਗਸ ਆ, ਜਿਹੜੀ ਨਸ਼ਾ ਤਸਕਰੀ ਆ, ਉਹਨੂੰ ਕਰਬ ਕਰਨਾ ਜੀ ਆਪਾਂ।
ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਹੁਣ ਜਿਹੜੇ ਕਮਿਊਨਿਟੀ ਲੀਡਰਸ ਨਾਲ ਇੰਟਰੈਕਟ ਕਰਾਂਗੇ। ਜਿਹੜੇ ਕਮਿਊਨਿਟੀ ਲੀਡਰਸ ਹੈ, ਜਦੋਂ ਕਮਿਊਨਿਟੀ ਲੀਡਰਸ ਮੋਟੀਵੇਟ ਹੋ ਗਏ, ਤੁਸੀਂ ਜਦੋਂ ਅਗਲੀ ਵਾਰੀ ਆਓਗੇ, ਮੇਰੀ ਕੋਸ਼ਿਸ਼ ਹੋਏਗੀ ਕਿ ਇੱਥੇ ਥੋੜ੍ਹੇ ਜਿਹੇ ਪੇਰੈਂਟਸ ਹੁਣ ਵੀ ਬੈਠੇ ਆ ਨਾਲ ਉਹਨਾਂ ਦੇ। ਪੇਰੈਂਟਸ ਜਿਹੜੇ ਹੈਗੇ ਆ, ਖਾਸ ਕਰਕੇ ਕਿਸੇ ਦੀ ਮਾਂ ਬੈਠੀ ਆ, ਕਿਸੇ ਦਾ ਪਿਓ ਬੈਠਾ, ਕਿਸੇ ਦਾ ਚਾਚਾ ਬੈਠਾ, ਸੋ ਉਹਨਾਂ ਦੇ ਗਰੁੱਪ ਬਣਾ ਕੇ ਉਹ ਇੱਥੇ ਆ ਕੇ ਇਹਨਾਂ ਦਾ ਇਲਾਜ ਕਰਾਉਣਗੇ ਔਰ ਜਿਹੜੇ ਪਿੰਡਾਂ ਦੇ ਵਿੱਚ ਸਪੋਰਟ ਗਰੁੱਪ ਬਣਾਵਾਂਗੇ ਇਹਨਾਂ ਦੇ, ਮਤਲਬ ਇਹਦਾ ਰੋਲ ਜ਼ਿਆਦਾ ਹੈਗਾ ਜੀ।
ਲੋਕਾਂ ਦਾ ਸਾਥ ਕਿਵੇਂ ਮਿਲ ਰਿਹਾ ਤੁਹਾਨੂੰ ਜੀ?
ਲੋਕਾਂ ਦਾ ਭਰਵਾਂ ਹੁੰਗਾਰਾ ਬਹੁਤ ਅੱਛਾ। ਜਦੋਂ ਦੀ ਮੁਹਿੰਮ ਸ਼ੁਰੂ ਹੋਈ ਹੈ ਨਾ ਜੀ, ਮੈਨੂੰ ਇੰਨੇ ਫੋਨ ਆਉਂਦੇ, ਤੁਸੀਂ ਯਕੀਨ ਨਹੀਂ ਕਰ ਸਕਦੇ। ਹੁਣ ਵੀ ਮੇਰਾ ਫੋਨ ਲਗਾਤਾਰ ਸਾਇਲੈਂਟ ਤੇ ਆ, ਲਗਾਤਾਰ ਚੱਲ ਰਿਹਾ ਜੀ। ਕਹਿੰਦੇ।